ਮਿਲਕਾ ਪਲਾਂਟ ਦੇ ਬਾਹਰ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੋ ਗੁੱਟ ਆਪਸ ਵਿੱਚ ਭੜ ਗਏ ਦੋਨਾਂ ਗੁੱਟਾਂ ਨੂੰ ਲੜਾਈ ਦੇ ਦੌਰਾਨ ਸੱਟਾਂ ਲੱਗੀਆਂ ਨੇ ਜਾਣਕਾਰੀ ਮੁਤਾਬਕ ਭਾਜਪਾ ਆਗੂ ਵਿਕਾਸ ਗੁਪਤਾ ਨੇ ਦੂਸਰੇ ਗੁੱਟ ਕੋਲੋਂ 1 ਲੱਖ ਰੁਪਏ ਦੇ ਕਰੀਬ ਪੈਸੇ ਲੈਣੇ ਸੀ ਜਿਸ ਤੋਂ ਬਾਅਦ ਦੋਨਾਂ ਧਿਰਾਂ ਦੇ ਵਿੱਚ ਟਕਰਾਅ ਹੋ ਗਈ ਤੇ ਦੋਨੋਂ ਆਪਸ ਵਿੱਚ ਭੜ ਗਏ ਦੇਖੋ ਇੱਕ ਰਿਪੋਰਟ ਰਾਸ਼ ਗੁਪਤਾ ਜੀ ਜ਼ਿਲ੍ਹੇ ਦਾ ਮਹਾ ਮੰਤਰੀਆਂ 23 ਸਾਲ ਹੋ ਗਿਆ ਇਹਨਾਂ ਕੋ ਮੈਂ ਸੱਤਪਾਲ ਫਰੂਟ ਵਾਲੇ ਮਿਲਰ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੋ ਲੱਖ ਰੁਪਈਆ ਮੈਂ ਇਹਨਾਂ ਕੋ ਜਦੋਂ ਪੇਮੈਂਟ ਲੈਣ ਜਾਓ ਇਹ ਬੱਸ ਕਿਉਂ ਤੁਹਾਨੂੰ ਗਾਲੀ ਗਾਲਾਂ ਕੱਢਦੇ ਨੇ ਤੇ ਨਾਲ ਕਹਿੰਦੇ ਸਰ ਕੋ ਪੇਮੈਂਟ ਨਹੀਂ ਆ ਕਾਫੀ ਦੇਰ ਹੋ ਗਈ ਆ ਇਹਨਾਂ ਕੋ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖਿਆ ਮੇਰਾ ਲੜਕਾ ਹੀ ਜਾਂਦਾ ਤੇ ਐਰ ਕੀ ਅੱਜ ਮੈਂ ਹਥੋਂ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ ਜੇ ਤੁਸੀਂ ਪੇਮੈਂਟ ਨਹੀਂ ਦੇਤੇ ਇਹਨੇ ਮੇਰੇ ਹੱਥੀ ਪੈ ਗਿਆ ਪਹਿਲੇ ਫਿਰ ਨਾਲ ਮੁਰਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ ਜਦ ਕੀ ਦੋਨੇ ਬੇਟੇ ਆਦੇ ਮੈਨੂੰ ਲੱਗਾ ਇੱਕ ਹੋਰ ਨਾਲ ਦੋ ਜਣੇ ਹੋਰੀ ਚਾਰ ਜਣੇ ਆ ਕੇ ਸਾਡੇ ਹੱਥੀ ਪੈ ਗਏ ਨਾ ਰਾੜ ਪਿੱਛੇ ਦੋਰ ਕੀਆ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁੰਡੇ ਤੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ 네 ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਨੁਕਸਾਨ ਵੀ ਕੀਤਾ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇ ਉਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜੀ ਜੋ ਮਰਜੀ ਕਰ ਪੇਮੈਂਟ ਕਰੀਏ ਪੇਮੈਂਟ ਇਹਦੇ ਕੋਈ ਘਰ ਦੇਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਜਾਂਦੇ ਨੇ ਕਿੰਨਾ ਚਿਰ ਹੋ ਗਿਆ ਕਾਫੀ ਤੇੜੀ ਹੋ ਗਈ ਆ ਹੁਣ ਕਿਹੜੇ ਕਿਹੜੇ ਹਮਲਾ ਕੀਤੇ ਆ ਬੰਦੇ ਪਛਾਣਾਂਗੇ ਕੋਈ ਬੰਦੇ ਇਹਦੇ ਸੱਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਨਾਲ ਨਾਲ ਇੱਕ ਦੋ ਬੰਦੇ ਹੋਰ ਉਹਨੂੰ ਅਨ ਪਛਾਤਦੇ ਆ ਉਹਨੂੰ ਪਤਾ ਨਹੀਂ ਕੋਣਾ ਤੁਹਾਨੂੰ ਕੌਣ ਲੈ ਗਿਆ ਇੱਥੇ ਮੇਰੇ ਨੂੰ ਮੇਰਾ ਯਾਦ ਦੋਸੀ ਮੜਾ ਉਹ ਨਗਦਾ ਪੈਸੇ ਉਹ ਲੈ ਗਿਆ ਕੀ ਮੰਗ ਕਰਦੇ ਆ ਮੰਗਿਆ ਕਿ ਤੁਹਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਨੇ ਪੈਸੇ ਦਿੱਤੇ ਆ ਜੇ ਪੈਸੇ ਮੰਗ ਦਾ ਰਾਡਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੇ ਉੱਥੇ ਰਾਡਾ ਪਈਆਂ ਨੇ ਦੁਕਾਨ ਤੇ ਉੱਥੇ ਮੈਂ ਬੈਠਾ ਇਕੱਲਾ ਹੀ ਗਿਆ ਮੈਂ ਤੇ ਇਹ ਆਏ ਨੇ ਦੋਨੇ ਜਣੇ ਮੇਰੇ ਕੋਲ ਪੈਸੇ ਮੰਗਦੇ ਪਏ ਮੈਂ ਕਾਕਾ ਹੁੰਦਾ ਤੁਹਾਨੂੰ ਪੈਸੇ ਦੇ ਦਿੰਦਾ ਅੱਗੇ ਵੀ ਤੁਹਾਨੂੰ ਦੇ ਦਿੰਦੇ ਆ ਤੇ ਬਾਅਦ ਚ ਮੈਂ ਨਹੀਂ ਤੁਸੀਂ ਜਾਓ ਤੁਸੀਂ ਗੂਗਲ ਤੇ ਕਰਾ ਦੇਵਾਂਗੇ ਨਹੀਂ ਇਹ ਗਾਲਾਂ ਕਢਣ ਲੱਗ ਪਿਆ ਗੁੱਸਾ ਮੈਨੂੰ ਗਾਲਾਂ ਕਢਣ ਲੱਗ ਕੇ ਮੈਂ ਕਾਕੇ ਨੂੰ ਕਿਹਾ ਸੋਹਣਾ ਮੈਨੂੰ ਗਾਲਾਂ ਕਢਣ ਦੇ ਮੈਂ ਤੁਸੋਂ ਕੀ ਕਰਾਂ ਗੱਲਾਂ ਇਨਹਾਰ ਕੇ ਕੁਛ ਨਹੀਂ ਕੀਤਾ ਮੈਂ ਕ੍ਰੀਏਟਿਵ ਆ ਕੇ ਠਾ ਮਾਰਿਆ ਕਿ ਉਹ ਪਾਰ ਛੜਿਆ ਨਾਲੀ ਉਧਰ ਮੁੰਡਾ ਆਇਆ ਮੁੰਡੇ ਨਾਲ ਕਿ ਫੜਿਆ ਤੇਰਾ ਉਹ ਆਪੂ ਚ ਫਿਰ ਲੰਨ ਪੈਣੇ ਵੇਸੇ ਤਾਂ ਅੱਗੇ ਪਾ ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ ਮੈਂ ਤਾਂ ਉੱਤਲੇ ਬੈ ਗਿਆ ਕਿੰਨੀ ਪੇਮੈਂਟ ਵਾ ਹਾਂਜੀ ਪੇਮੈਂਟ ਕਿੰਨੀ ਆ ਵੇਮੜਾ ਨੂੰ ਲੱਖ ਲਈ ਸੀ ਦੇਤੇ ਦੇ ਗਾ ਥੋੜੇ ਰਹਿ ਗਏ ਤੇ ਕਾਫੀ ਕੋਲ ਆ ਗਈ ਹੈ ਕਾਫੀ ਸਾਰਾ ਸੌਦਾ ਮਿਲ ਜਾਂਦਾ ਜੋ ਕਾਫੀ ਤੇ ਡਿਟੇਲ ਲਿਖੀ ਜਾ ਤਾਂ ਸਭ ਕੁਝ ਹੀ ਲਿਖਿਆ ਹੋਇਆ ਅਸੀਂ ਵੀ ਤੇ ਉਹ ਜੇ ਸਾਰਾ ਨਿਕਲ ਗਿਆ ਹਰ ਮਹੀਨੇ ਹਰ ਮਹੀਨੇ ਇਹਨਾਂ ਨੇ ਪੈਸੇ ਵਿੱਚ ਪਾਈਆਂ ਆਂ ਦੇ ਵਿਆਜ ਦੋ ਉਹ ਕਿੱਥੇ ਦੇ ਦਨੇ ਆ ਮੈਂ ਗਰੀਬ ਬੰਦਾ ਸਾਰਾ ਮੈਂ ਜਿਨੇ ਪੇਮੈਂਟ ਹੈਗੀ ਉਹ ਬਖੀ ਉਹ ਤੁਸੀਂ ਦੇ ਦਾਂਗੇ ਇਹ ਫੜੇ ਹੀ ਨਹੀਂ ਦੇਣੀ ਅਸੀਂ ਇਹਨੂੰ ਬਾਰ ਬਾਰ ਕਿਹਾ ਮੈਂ ਕਾ ਕਾ ਜਾ ਤੂੰ ਤੁਹਾਨੂੰ ਭੇਜ ਦੇ ਦਾਂਗਾ ਪੈਸੇ ਇਹਨੇ ਨਹੀਂ ਕੁਝ ਵੀ ਸੁਣਿਆ ਕਿਹਾ ਸੁਣਿਆ ਕਿੜ ਮਾਰਿਆ ਮੇਰੇ ਸੱਚ ਰੱਖ ਕੇ ਮੈਂ ਕਾ ਜਾ ਨਾ ਕਰ ਨਹੀਂ ਉਹਨੇ ਮੈਂ ਆ ਕੇ ਮਕਾ ਕੈਨੂੰ ਫੋਨ ਕੀਤਾ ਜਿਨੇ ਦਾ ਕਾ ਕਾ ਉਹਨੇ ਤਾਂ ਕਿ ਮੇਰਾ ਕੰਮ ਕਰ ਛੱਡਿਆ ਉਹ ਕਹਿੰਦੇ ਬਾਬਾ ਕਿੰਨੇ ਸਾਲ ਹੋ ਗਏ ਬਾਬਾ ਮੰਗ ਜਰ ਰਹੇ ਅਗਭਾਨੇ ਲਾਰਦੇ ਆ ਹਾਂਜੀ ਉਹ ਕਹਿੰਦੇ ਬੇਮੜ ਮਗਨੇ ਜਦੋਂ ਭਾਨੇ ਮਾਰਦੇ ਸਰ ਨਹੀਂ ਮੇਰੀ ਕਾਪੀ ਦੇਖੋ ਜਾ ਕੇ ਜਿਸ ਕੋ ਪੈਸੇ ਜਾਂਦੇ ਨੇ ਇਹ ਥੋੜੇ ਕਿ ਨਹੀਂ ਭਾਨੇ ਮਾਰਦੇ ਮੈਂ ਜੇ ਇੱਕਦਮ ਆ ਜਾ ਦੂਜੇ ਦਿਨ ਪੈਸੇ ਦੇਈ ਦੇ ਤੜਕਰੇ ਵਿੱਚ ਜਖਮੀ ਹੋਇਆ ਹਾਂਜੀ ਕਿੰਨੇ ਬੰਦੇ ਜ਼ਖਮੀ ਆ ਤੜਕਰੇ ਮੈਂ ਆਵਾ ਮੇਰਾ ਕਾਕਾ ਵਾ ਮੇਰਾ ਛੋਟਾ ਭਰਾ ਵਾ ਤਿੰਨ ਜਣੇ ਜ਼ਖਮੀ ਕੀਤੇ ਆਨੇ ਠੀਕ ਮਾਰ ਮੇਰਾ ਨਾਮ ਜੀ ਮੈਂ ਸ ਸ਼ੋਪ ਤੇ ਹੀ ਸ਼ੋਪ ਤੋਂ ਛੋਟੇ ਬਡੇ ਦਾ ਫੋਨ ਆਇਆ ਮੈਂ ਘਰ ਗਿਆ ਹੀ ਛੋਟੇ ਬਡੇ ਨੂੰ ਲੈਣ ਵਾਸਤੇ ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ ਫਾਦਰ ਸਾਊਂਦ ਦੁਕਾਨ ਤੇ ਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀਓ ਆਣ ਕੇ ਗੁਪਤਾ ਜੀ ਆਣ ਕੇ ਅੱਗੇ ਫਾਦਰ ਸਾਹਿਬ ਨੂੰ ਪੈਗੇ ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਉਹਨੇ ਚੰਗੀ ਤਰ੍ਹਾਂ ਨੇ ਫਾਦਰ ਸਾਹਿਬ ਨੂੰ ਉਹਨਾਂ ਨੇ ਜਦੋਂ ਅਸੀਂ ਘਰ ਆਏ ਆ ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ ਮੇਰਾ ਸਿਰ ਸੂਰ ਪਾਰਤਾ ਮੇਰਾ ਹੱਥ ਤੇ ਉਲਾਦੀ ਮੇਰੇ ਨਾਤੀ ਸੱਟ ਲਾਦੀ ਮੇਰੇ ਨੇ ਮੇਰੇ ਉਹਨਾਂ ਨੇ ਕਹਣਾ ਵੀ ਪੇਮੈਂਟ ਇਹਨਾਂ ਕੋਲ ਲੈਣੀ ਆ ਸਰ ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਇਹ ਸਾਰਾ ਇਹ ਰੋਜ਼ ਦੇ ਉਹਨਾਂ ਨੂੰ ਪੈਸੇ ਜਰੂਰ ਦੇਣ ਦੇ ਪੈਸੇ ਇਹਨਾਂ ਨੂੰ ਇਸ ਨਾਲ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਾਰ ਮੰਡੀਓ ਹੋ ਗਿਆ ਉਹ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਮੰਡੀ ਹੋ ਕੇ ਨਾ ਇਹ ਸਰ ਮੰਡੀ ਗਿਆ ਵਾ ਉਹਨੇ ਜਿੱਕਰ ਮੈਨੂੰ ਛੋਟੇ ਬਦਦਾਂ ਦਾ ਫੋਨ ਆ ਗਿਆ ਮੈਂ ਛੋਟੇ ਬਦਦਾਂ ਨੂੰ ਕੰਟਰੋਲ ਲੈਣ ਗਿਆ ਹਜੇ ਮੈਂ ਛੋਟੇ ਬਦਦਾਂ ਨੂੰ ਕੰਟਰੋਲ ਲੈਣ ਗਿਆ ਆਈਆਂ ਤੇ ਬਸ ਇਹਨਾਂ ਨੇ ਬਾਅਦ ਚੋਂ ਆਣ ਕੇ ਮੇਰੇ ਵਫਾਦਾਰ ਸਾਹਿਬ ਨੂੰ ਨਾਈ ਕੁੱਟਿਆ ਉਹਨਾਂ ਨੇ ਮਨੋ ਪੇਮੈਂਟ ਕੋਈ ਹੈਗੀ ਹੈ ਕੋਈ ਇਹਨਾਂ ਦੀ 40000 ਰੁਪਏ ਕਰਨੀ ਦਾ 1 ਲੱਖ ਰੁਪਈਆ ਵਾ ਜਿਹੜੇ ਨੇ ਭਾਨੇ ਮਾਰਦੇ ਆ ਬਾਕੀ ਸਰ ਚੱਲ ਗਏ ਤੇ ਜੋ ਵੀ ਸਾਡਾ ਹੈਗਾ ਇਹਨਾਂ ਦਾ ਨਾ ਕਾਪੀ ਤੇ ਸਾਰਾ ਸਾਬਦਾ ਲਿਖਿਆ ਦਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੇ ਕਰਲੇ ਨੂੰ ਵੇਖੇ ਕਟਿਆਣਾਂ ਨੇ ਮੈਨੂੰ ਤੇ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਕਟਿਆਣਾਂ ਮੇਰਾ ਸਿਰ ਸੂਰ ਸਾਰਾ ਵਾਰਤਾ ਇਹਨਾਂ ਨੇ ਹਵਦਾ ਕਿੰਨੇ ਪਰ ਜਖਮੀ ਤਾਂ ਮੇਰੇ ਸਿਰ ਨਾਲ ਅੱਗੇ ਸੇਰ ਤੇ ਟਾਂਕੇ ਲੱਗੇ ਆ 15 20 ਟਾਂਕੇ ਲੱਗੇ ਆ ਹੱਥ ਤੇ ਲੱਗੀ ਆ ਮੇਰੇ ਲੱਤ ਵੀ ਲੱਗੀ ਸਾਟਵੇਂ ਤੇ ਕਿੰਨੇ ਪਰ ਜਖਮੀ ਆ ਤੁਹਾਡੇ ਬੰਦੇ ਅੱਡੇ ਨਾਲ ਕੀ ਆ 4 ਜਣ 3 3 ਬੰਦੇ ਜਖਮੀ ਹੋਏ ਆ ਅੱਡੇ ਸਿਕਾਲ ਜੀ ਕੋਈ 1.5 ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗਲ ਕੇਸ ਸਾਡੀ ਐਮਰ ਤਕਰੀਬਨ ਦੋਨੋਂ ਮਿਲਾ ਕੇ ਚਾਰ ਪੇਸ਼ੈਂਟ ਹੈ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ 13 ਨ ਦੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਹੈ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਰਿਪੋਰਟ opinion ਆਏਗਾ ਸੀ ਉਹਦੇ ਬਿਹਾਫ ਤੇ ਰਿਪੋਰਟ ਸੈਂਡ ਕਰਾਂਗੇ ਕੋਈ ਬੀਜੀ ਵੀ ਆ ਕੋਈ ਹੈ ਨਹੀਂ ਅਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਸਟ ਆਈਡੀ ਪੇਸ਼ੈਂਟ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਸਟਰੀਚ